ਪਾਰਟੀ ਅਮਨ ਅਰੋੜਾ ਜੀ ਜਿੰਦਾਬਾਦ, ਤਰਨਪ੍ਰੀਤ ਸਿੰਘ ਸੋਹਣ ਜੀ ਜਿੰਦਾਬਾਦ, ਈਟੀਓ ਸਾਹਿਬ।
ਆਮ ਆਦਮੀ ਪਾਰਟੀ ਦਾ ਕਾਫਲਾ ਜਿਹੜਾ ਉਹ ਦਿਨ ਪਰ ਦਿਨ ਵਧ ਰਿਹਾ ਹੈ ਤੇ ਅੱਜ ਇਸ ਹਲਕੇ ਦੇ ਵਿੱਚ ਸ਼੍ਰੀ ਬਲਰਾਮ ਬਾਲੂ ਜੀ, ਜਿਹੜੇ ਕਿ ਵਾਲਮੀਕੀ ਸਮਾਜ ਤੋਂ ਆਉਂਦੇ ਨੇ, ਉਹਨਾਂ ਦੀ ਜੁਆਇਨਿੰਗ ਦਾ ਪ੍ਰੋਗਰਾਮ ਸੋਹਨ ਸਾਹਿਬ ਨੇ ਰੱਖਿਆ ਸੀਗਾ। ਸੋ ਇਹਨਾਂ ਦਾ ਹੁਕਮ ਮੈਨੂੰ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਸਾਨੂੰ ਹੋਇਆ ਕਿ ਜੀ ਤੁਸੀਂ ਵੀ ਇਸ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ। ਪ੍ਰਧਾਨ ਬਲਰਾਮ ਬਾਲੂ ਜਿੰਦਾਬਾਦ। ਪਾਰਟੀ ਅਮਨ ਅਰੋੜਾ ਜੀ ਜਿੰਦਾਬਾਦ, ਤਰਨਪ੍ਰੀਤ ਸਿੰਘ ਸੋਹਣ ਜੀ ਜਿੰਦਾਬਾਦ, ਈਟੀਓ ਸਾਹਿਬ। ਆਓ ਜੀ, ਆਓ, ਇੱਧਰ ਆਓ ਜੀ। ਆਮ ਆਦਮੀ ਪਾਰਟੀ ਜਿੰਦਾਬਾਦ।
ਯਾਰ, ਸਾਨੂੰ ਪਤਾ ਸੀ ਕਿਵੇਂ ਕਰਨਾ ਕੰਮ।
ਪਾਰਟੀ ਸ਼੍ਰੀ ਅਮਨ ਅਰੋੜਾ ਜੀ ਜਿੰਦਾਬਾਦ, ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਜਿੰਦਾਬਾਦ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ, ਭਗਵੰਤ ਮਾਨ ਸਰਕਾਰ ਦੇ ਸਾਢੇ ਤਿੰਨ ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਤਰਨਪ੍ਰੀਤ ਸੋਹਣ ਜੀ ਦੇ ਹਲਕੇ ਪ੍ਰਤੀ ਲੋਕਾਂ ਦੇ ਪਿਆਰ ਔਰ ਡੈਡੀਕੇਸ਼ਨ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦਾ ਕਾਫਲਾ ਜਿਹੜਾ ਉਹ ਦਿਨ ਪਰ ਦਿਨ ਵਧ ਰਿਹਾ ਹੈ ਤੇ ਅੱਜ ਇਸ ਹਲਕੇ ਦੇ ਵਿੱਚ ਸ਼੍ਰੀ ਬਲਰਾਮ ਬਾਲੂ ਜੀ, ਜਿਹੜੇ ਕਿ ਵਾਲਮੀਕੀ ਸਮਾਜ ਤੋਂ ਆਉਂਦੇ ਨੇ, ਉਹਨਾਂ ਦੀ ਜੁਆਇਨਿੰਗ ਦਾ ਪ੍ਰੋਗਰਾਮ ਸੋਹਨ ਸਾਹਿਬ ਨੇ ਰੱਖਿਆ ਸੀਗਾ। ਸੋ ਇਹਨਾਂ ਦਾ ਹੁਕਮ ਮੈਨੂੰ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਸਾਨੂੰ ਹੋਇਆ ਕਿ ਜੀ ਤੁਸੀਂ ਵੀ ਇਸ ਖੁਸ਼ੀ ਦੇ ਮੌਕੇ ਦੇ ਉੱਪਰ ਚੱਲੋ। ਸੋ ਅੱਜ ਇੱਥੇ ਪਹੁੰਚੇ ਹਾਂ ਬਲਰਾਮ ਬਾਲੂ ਜੀ ਔਰ ਉਹਨਾਂ ਦੇ ਸੈਂਕੜੇ ਸਾਥੀਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਲਈ, ਜੁਆਇਨ ਕਰਾਉਣ ਦੇ ਲਈ।
ਅਰੋੜਾ ਸਾਹਿਬ, ਜਿਸ ਤਰ੍ਹਾਂ ਅੱਜ ਲੁਧਿਆਣੇ 'ਚ ਵੀ ਰੈਲੀ ਹੋਈ ਹੈ, ਕੇਜਰੀਵਾਲ ਜੀ ਨੇ ਵੀ ਕਿਹਾ ਵੀ ਤਕੜੇ ਹੋਵੋ, ਦੋ ਹਜ਼ਾਰ ਸਤਾਈ 'ਚ ਦੁਬਾਰਾ ਸਰਕਾਰ ਬਣਾਉਣੀ ਹੈ, ਕੀ ਰਣਨੀਤੀ ਰਹੂ ਅੱਗੇ?
ਦੇਖੋ ਜੀ, ਰਣਨੀਤੀ ਸਾਡੀ ਇੱਕੋ ਹੀ ਹੁੰਦੀ ਹੈ ਆਮ ਆਦਮੀ ਪਾਰਟੀ ਦੀ, ਕੰਮ, ਕੰਮ ਔਰ ਕੰਮ। ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ, ਨੀਤੀ ਦੇ ਨਾਲ, ਕਮਿਟਮੈਂਟ ਦੇ ਨਾਲ ਜਦੋਂ ਤੁਸੀਂ ਲੋਕਾਂ ਦੇ ਕੰਮ ਕਰੋਗੇ ਪੂਰੀ ਇਮਾਨਦਾਰੀ ਦੇ ਨਾਲ, ਤੇ ਇਲੈਕਸ਼ਨ ਲੜਨ ਦੀ ਰਾਜਨੀਤੀ ਹੈ ਜਿਹੜੀ ਉਹ ਲੋਕਾਂ ਨੇ ਆਪਣੇ ਆਪ ਤੁਹਾਡੇ ਲਈ ਬਣਾ ਦੇਣੀ ਹੁੰਦੀ ਹੈ। ਸੋ ਸਾਡਾ ਫੋਕਸ ਹੈ ਜਿਹੜਾ ਉਹ ਸਿਰਫ ਔਰ ਸਿਰਫ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਤੇ। ਜਦੋਂ ਸਾਫ਼ ਨੀਅਤ ਨਾਲ ਕੰਮ ਕਰਾਂਗੇ ਤੇ ਲੋਕਾਂ ਨੇ ਆਪਣੇ ਆਪ ਹੀ ਇਲੈਕਸ਼ਨ ਹੈ ਜਿਹੜੀ ਉਹ ਲੜਾ ਲੜਾ ਦੇਣੀ ਹੈ।
ਤੇ ਅੱਗੇ ਜਿਹੜੀ ਆ ਕਹਿ ਰਹੇ ਕਿ ਤਰਨਤਾਰਨ ਦੀ ਹੁਣ ਜਿਮਨੀ ਚੋਣ ਹੋਣੀ ਆ ਤੇ ਹੁਣ ਕੈਬਨਿਟ ਦੀ ਮੀਟਿੰਗ ਵੀ ਅੱਜ ਹੋ ਰਹੀ ਹੈ, ਲੋਕ ਹਿੱਤ ਦੇ ਵਿੱਚ ਕੀ ਫੈਸਲੇ ਲਏ ਜਾ ਸਕਦੇ ਨੇ ਉਹ?
ਦੇਖੋ, ਇਹ ਤਾਂ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਡਿਸਕਲੋਜ਼ ਕਰਨਾ ਮੈਂ ਸਮਝਦਾ ਕਿ ਬਹੁਤੀ ਵਾਜਬ ਗੱਲ ਨਹੀਂ ਹੈ।
ਉਹ ਮੀਟਿੰਗ ਛੇ ਵਜੇ ਹੋਣੀ ਹੈ, ਸਾਢੇ ਛੇ ਪੌਣੇ ਸੱਤ ਵਜੇ ਤੱਕ ਤੁਹਾਡੇ ਕੋਲ ਸਾਰੇ ਵੇਰਵੇ ਨੇ ਜਿਹੜੇ ਉਹ ਆ ਜਾਣੇ ਨੇ। ਪਰ ਮੈਂ ਇੱਕ ਚੀਜ਼ ਅਸ਼ੋਰ ਕਰ ਦੇਣਾ ਚਾਹੁੰਦਾ ਕਿ ਜੋ ਵੀ ਪਿਛਲੇ ਸਮਿਆਂ ਦੇ ਵਿੱਚ ਵੀ ਤੇ ਅੱਜ ਵੀ ਤੇ ਆਉਣ ਵਾਲੇ ਕੱਲ੍ਹ ਵੀ ਜਿਹੜੇ ਵੀ ਪੰਜਾਬ ਕੈਬਨਿਟ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲੇ ਲਊਗੀ, ਉਹ ਪੰਜਾਬ ਦੀ ਬਿਹਤਰੀ ਦੇ ਲਈ ਹੋਊਗੀ, ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਭਲਾਈ ਦੇ ਲਈ ਹੋਣਗੇ।
ਨਹੀਂ, ਬੇਅਦਬੀ ਨੂੰ ਲੈ ਕੇ ਵੀ ਕੋਈ ਸਖਤ ਕਾਨੂੰਨ ਕਹਿੰਦੇ ਬਣਨ ਜਾ ਰਹੀ ਚਰਚਾ।
ਬਿਲਕੁਲ ਜੀ, ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਬਹੁਤ ਅਨਫੋਰਚੂਨੇਟ ਰਿਹਾ ਹੈ ਕਿ ਵੱਖ-ਵੱਖ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ, ਜਿਹਦੀ ਵਜ੍ਹਾ ਕਰਕੇ ਬਹੁਤ ਮਾਹੌਲ ਹੈ ਜਿਹੜਾ ਪੰਜਾਬ ਦਾ ਇਮੋਸ਼ਨਲੀ ਸੈਂਟੀਮੈਂਟਲੀ ਡਿਸਟਰਬ ਵੀ ਹੁੰਦਾ ਰਿਹਾ। ਪਿਛਲੇ ਆਪਾਂ ਦਸ ਸਾਲ ਪਹਿਲਾਂ ਨਜ਼ਰ ਮਾਰੀ, ਜਿਸ ਤਰੀਕੇ ਦੇ ਨਾਲ ਬਰਗਾੜੀ ਬਹਿਬਲ ਕਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹਨਾਂ ਇਹੋ ਜਿਹੀਆਂ ਘਟਨਾਵਾਂ ਮੁੜ ਕੇ ਦੁਬਾਰਾ ਪੰਜਾਬ ਦੇ ਵਿੱਚ ਨਾ ਹੋਣ, ਉਹਦੇ ਲਈ ਇੱਕ ਬਹੁਤ ਸਖਤ ਕਾਨੂੰਨ ਹੈ ਜਿਹੜਾ ਉਹ ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ, ਜਿਹਦੇ ਨਾਲ ਮੈਂ ਸਮਝਦਾ ਕਿ ਕੋਈ ਵੀ ਵਿਅਕਤੀ ਇਹ ਹਿੰਮਤ ਹੌਸਲਾ ਨਹੀਂ ਕਰ ਪਾਊਗਾ ਕਿ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਕੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਪਹੁੰਚੇ।
ਸਰ, ਮਜੀਠੀਆ ਦੀ ਗ੍ਰਿਫਤਾਰੀ ਨੂੰ।
ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਜੇ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਕੁੱਟ ਕੇ, ਦੋ ਨੰਬਰ ਦੇ ਧੰਦੇ ਕਰਕੇ ਤੁਸੀਂ ਪ੍ਰਾਪਰਟੀਆਂ ਬਣਾਓਗੇ, ਨਸ਼ਿਆਂ ਦੇ ਕਾਰੋਬਾਰਾਂ ਦੇ ਵਿੱਚੋਂ ਡਿਸਪ੍ਰੋਪੋਰਸ਼ਨੇਟ ਐਸੈਟ ਬਣਾਓਗੇ, ਤੇ ਫਿਰ ਜਿਹੜਾ ਜਿਹੋ ਜਿਹਾ ਕਰੂਗਾ ਉਹੋ ਜਿਹਾ ਭਰਨਾ ਪਊਗਾ। ਠੀਕ ਹੈ ਜੀ।